ਲੜਕਾ ਡਿੱਗ ਗਿਆ ਉੱਪਰੋਂ ਚੌਥੀ ਮੰਜ਼ਿਲ ਤੋਂ। ਹਾਲਾਂਕਿ ਆਪਣੇ ਇੱਥੇ ਤੀਜੀ ਮੰਜ਼ਿਲ ਤੱਕ ਪਾਸ ਆ, ਚੌਥੀ ਮੰਜ਼ਿਲ ਪਾਸ ਕਰਨ ਵਾਸਤੇ ਚੰਡੀਗੜ੍ਹ ਜਾਣਾ ਪੈਂਦਾ ਆਪਾਂ ਨੂੰ। ਉਸ ਤੋਂ ਬਾਅਦ ਕੀ ਕੀਤਾ ਮਾਲਕਾਂ ਨੇ ਜਾਂ ਠੇਕੇਦਾਰ ਨੇ, ਲਾ ਕੇ ਉਹਨੂੰ ਹੋਸਟਿਸ ਛੱਡਤਾ, ਮੁੰਡਾ ਵਿੱਚ ਹੀ ਪੂਰਾ ਹੋ ਗਿਆ ਜੀ। ਉਹਨੂੰ ਛੱਡ ਕੇ ਭੱਜ ਚੁੱਕਿਆ ਹੁਣ ਤੱਕ ਨਾ ਉੱਥੇ ਮਾਲਕ ਆ ਰਿਹਾ। ਮਾਲਕ ਨੇ ਠੇਕੇਦਾਰ ਨੂੰ ਅੱਗੇ ਕੀਤਾ ਹੋਇਆ ਬਸ। ਮਾਲਕ ਕੰਮ ਕਰਾਉਂਦੇ ਆ, ਆਪਣੀ ਬਿਲਡਿੰਗਾਂ ਬਣਾਉਂਦੇ ਆ, ਕੋਈ ਮਜ਼ਦੂਰ ਨੂੰ ਸੇਫਟੀ ਦਿੰਦੇ ਹੀ ਨਹੀਂ। ਤੁਸੀਂ 2-2 4-4 ਕਰੋੜ ਰੁਪਏ ਲਾ ਰਹੇ ਹੋ ਤੇ ਕਮਾ ਵੀ ਰਹੇ ਹੋ ਨਾਲ, ਤੇ ਕੀ ਗਰੀਬਾਂ ਨੂੰ ਕੀੜੇ ਮਕੌੜੇ ਸਮਝੀਏ ਆਪਾਂ? ਮੇਰਾ ਨਾਮ ਕੁਲਦੀਪ ਸਿੰਘ ਆਨਾ ਜੀ।
ਹਾਂਜੀ।
ਤੇ ਮੈਟਰ ਇਹ ਆ ਵੀ ਜਿਹੜਾ ਗਰੀਬ ਪਰਿਵਾਰ ਆ, ਇਹ ਮੇਰੇ ਹਲਕੇ 'ਚ ਹੀ, ਮੇਰੇ ਮਹੱਲੇ 'ਚ ਹੀ ਰਹਿੰਦੇ ਉੱਥੇ।
ਠੀਕ ਹੈ।
ਇਹਨਾਂ ਦਾ ਭਾਈ ਆ ਵੱਡਾ, ਜਿਹਦੀ ਉਮਰ 42 ਸਾਲ ਆ।
ਠੀਕ।
ਇਹ ਉੱਪਰ ਦੇਖ ਬੇਟਾ, ਇਹਦਾ ਭਾਈ ਆ ਵੱਡਾ ਜਿਹਦੀ ਉਮਰ 42 ਸਾਲ ਆ।
ਹੂੰ।
ਇਹ ਸਕੂਲ 'ਚ ਕੰਮ ਕਰਦੇ ਆ ਜੀ, ਡੀ ਸੈਂਟਰ ਸਕੂਲ 'ਚ ਲੇਬਰ ਦਾ ਕੰਮ ਕਰਦੇ ਆ।
ਜੀ। ਠੀਕ ਹੈ ਜੀ। ਇਹ ਸਕੂਲ ਕਿੱਥੇ ਹੈਗਾ ਜੀ?
ਗਰੀਬ ਲੋਕ। ਇਹ ਭਾਮੀਆਂ ਕਲਾਂ ਦੇ ਵਿੱਚ ਸਕੂਲ ਆ।
ਠੀਕ ਹੈ ਜੀ।
ਤੇ ਕੱਲ ਲੜਕਾ ਡਿੱਗ ਗਿਆ, 11:30 12 ਵਜੇ ਦੀ ਗੱਲ ਸੀਗੀ। ਲੜਕਾ ਡਿੱਗ ਗਿਆ ਉੱਪਰੋਂ ਚੌਥੀ ਮੰਜ਼ਿਲ ਤੋਂ। ਹਾਲਾਂਕਿ ਆਪਣੇ ਇੱਥੇ ਤੀਜੀ ਮੰਜ਼ਿਲ ਤੱਕ ਪਾਸ ਆ, ਚੌਥੀ ਮੰਜ਼ਿਲ ਪਾਸ ਕਰਨ ਵਾਸਤੇ ਚੰਡੀਗੜ੍ਹ ਜਾਣਾ ਪੈਂਦਾ ਆਪਾਂ ਨੂੰ।
ਠੀਕ ਹੈ।
ਚੌਥੀ ਮੰਜ਼ਿਲ ਤੋਂ ਡਿੱਗ ਗਿਆ। ਉਸ ਤੋਂ ਬਾਅਦ ਕੀ ਕੀਤਾ ਮਾਲਕਾਂ ਨੇ ਜਾਂ ਠੇਕੇਦਾਰ ਨੇ, ਲਾ ਕੇ ਉਹਨੂੰ ਹੋਸਟਿਸ ਛੱਡਤਾ, ਮੁੰਡਾ ਵਿੱਚ ਹੀ ਪੂਰਾ ਹੋ ਗਿਆ ਜੀ ਉਹ। ਉਸ ਤੋਂ ਬਾਅਦ ਉਹਨੂੰ ਛੱਡ ਕੇ ਭੱਜ ਚੁੱਕੇ ਆ ਹੁਣ ਤੱਕ ਨਾ ਉੱਥੇ ਮਾਲਕ ਆ ਰਿਹਾ। ਮਾਲਕ ਨੇ ਠੇਕੇਦਾਰ ਨੂੰ ਅੱਗੇ ਕੀਤਾ ਹੋਇਆ ਬਸ।
ਜਦੋਂ ਇਹ ਬੰਦਾ ਉੱਪਰੋਂ ਗਿਰਿਆ, ਇਹ ਉੱਥੇ ਮੌਕੇ ਤੇ ਪੂਰਾ ਆਇਆ ਕਿ ਹਸਪੀਟਲ ਆ ਕੇ ਪੂਰਾ?
ਨਹੀਂ ਜੀ, ਰਸਤੇ 'ਚ ਹੀ ਪੂਰਾ ਹੋ ਗਿਆ। ਜਿੱਦਾਂ ਮੈਨੂੰ ਸੁਣਨ ਲੱਗਿਆ, ਰਸਤੇ 'ਚ ਪੂਰਾ ਹੋ ਗਿਆ, ਕਿਉਂਕਿ ਚੌਥੀ ਮੰਜ਼ਿਲ ਬਹੁਤ ਹੁੰਦੀ ਆ, 60 ਫੁੱਟ ਦਾ ਹੋ ਗਿਆ।
ਠੀਕ। ਤੇ ਹਸਪੀਟਲ ਕੌਣ ਲੈ ਕੇ ਗਿਆ ਸੀਗਾ?
ਹਸਪੀਟਲ ਮਾਲਕ ਲੈ ਕੇ ਗਿਆ ਸੀ, ਠੇਕੇਦਾਰ ਸੀ ਨਾਲ ਮਾਲਕ
मालक और मैं था जी, ठेकेदार
ਭਰਾ ਲੈ ਗਿਆ ਤਾ।
ਮਾਲਕ ਇਹ ਤੇ ਠੇਕੇਦਾਰ, ਉਹਦਾ ਭਰਾ ਨਾਲ ਹਸਪੀਟਲ ਲੈ ਗਿਆ, ਮਾਲਕ ਨਾਲ ਲੈ ਗਿਆ।
मगरो आया है जी।
ਤੇ ਜਦੋਂ ਉੱਥੇ ਕੰਮ ਕਰ ਰਿਹਾ ਸੀਗਾ ਤਾਂ ਇਕੱਲਾ ਸੀਗਾ ਜਾਂ ਹੋਰ ਜਾਣੇ ਵੀ ਨਾਲ ਸੀ?
ਨਹੀਂ, ਹੋਰ ਵੀ ਸੀ, 10-12 ਜਣੇ ਸੀਗੇ ਉੱਥੇ ਲੇਬਰ ਵਾਲੇ।
ਤੇ ਮੁੰਡਾ ਕਿਸ ਚੀਜ਼ ਦਾ ਕੰਮ ਕਰ ਰਿਹਾ ਸੀ ਉੱਥੇ?
ਉਹ ਉੱਪਰ ਕੋਈ ਲਿਫਟ ਚੱਲਦੀ ਆ ਉਹਨਾਂ ਦੀ, ਉੱਪਰ ਲਿਫਟ ਚਲਾ ਰਹੇ ਚੌਥੀ ਮੰਜ਼ਿਲ ਤੇ।
ਤੇ ਕਿੰਨਾ ਦਿਨਾਂ ਤੋਂ ਕਰ ਰਿਹਾ ਸੀ ਉਹਨਾਂ ਦੇ ਕੋਲ ਕੰਮ?
वो 6-7 महीना से 8 महीना से
6-7 ਮਹੀਨੇ ਤੋਂ,
ਉਹ
कर रहे हैं।
6-7 ਮਹੀਨੇ ਤੋਂ ਕੰਮ ਕਰ ਰਹੇ ਸੀਗਾ।
ਚੌਥੀ ਮੰਜ਼ਿਲ ਤੇ ਕੰਮ ਕਰ ਰਿਹਾ ਸੀ, ਕੋਈ ਸੇਫਟੀ ਵਗੈਰਾ ਉਹਨੇ ਯੂਜ਼ ਕੀਤੀ ਸੀ?
ਕੋਈ ਜੀ ਸੇਫ ਜੀ, ਰੋਣਾ ਤਾਂ ਇਸੀ ਚੀਜ਼ ਦਾ, ਮਾਲਕ ਕੰਮ ਕਰਾਉਂਦੇ ਆ, ਆਪਣੀ ਬਿਲਡਿੰਗਾਂ ਬਣਾਉਂਦੇ ਆ, ਕੋਈ ਮਜ਼ਦੂਰ ਨੂੰ ਕੋਈ ਸੇਫਟੀ ਦਿੰਦੇ ਹੀ ਨਹੀਂ। ਉਹਨਾਂ ਦਾ ਫਰਜ਼ ਬਣਦਾ, ਤੁਸੀਂ 2-2 4-4 ਕਰੋੜ ਰੁਪਏ ਲਾ ਰਹੇ ਹੋ ਤੇ ਕਮਾ ਵੀ ਰਹੇ ਹੋ ਨਾਲ, ਤੇ ਕੀ ਗਰੀਬਾਂ ਨੂੰ ਕੀੜੇ ਮਕੌੜੇ ਸਮਝੀਏ ਆਪਾਂ?
ਜਿਹੜਾ
ਇਹਨਾਂ ਨੂੰ ਸੇਫਟੀ ਦੇਣਾ ਚਾਹੀਦਾ ਬਿਲਕੁਲ।
ਜਿਹੜਾ ਠੇਕੇ
ਬੰਦਾ ਗਿਰਿਆ, ਉਹਦਾ ਨਾਮ, ਉਹਦੀ ਉਮਰ, ਉਹਦੀ ਫੈਮਿਲੀ 'ਚ ਕੌਣ ਕੌਣ ਹੈ?
ਉਹਦੀ ਫੈਮਿਲੀ 4 ਬੱਚੇ ਆ, 2 ਕੁੜੀਆਂ ਵੱਡੀਆਂ ਨੇ ਜਿਨ੍ਹਾਂ ਦਾ ਹੁਣ ਵਿਆਹ ਹੋਣ ਵਾਲਾ।
ਠੀਕ ਹੈ।
ਬਹੁਤ ਗਰੀਬ ਫੈਮਿਲੀ ਤੋਂ ਆ, ਵਿਆਹ ਤੋਂ।
ਬੰਦਾ ਉਮਰ ਕਿੰਨੀ ਸੀ ਉਹਦੀ?
ਉਮਰ ਉਹਦੀ 42 ਸਾਲ, ਨਾਮ ਉਹਦਾ
ਨਾਮ ਕੀ ਸੀ?
मिथिलेश
ਮਿਥਲੇਸ਼।
ਮਿਥਲੇਸ਼। ਕਿੰਨੇ ਟਾਈਮ ਤੋਂ ਉੱਥੇ ਕੰਮ ਕਰ ਰਿਹਾ?
ਇਹ 6 ਮਹੀਨੇ ਤੋਂ ਕੰਮ ਕਰੇ, 6-7 ਮਹੀਨੇ ਤੋਂ।
ਇਹ ਪਿੱਛੇ ਕਿੱਥੇ ਦਾ
6-7।
ਇਸੇ ਸਕੂਲ 'ਚ?
ਰਹਿਣ ਵਾਲਾ ਸੀਗਾ?
ਬਿਹਾਰ ਦਾ, ਬਿਹਾਰ ਦਾ
ਬਿਹਾਰ ਦਾ ਰਹਿਣ ਵਾਲਾ। ਉਹਦੇ ਫੈਮਿਲੀ ਮੈਂਬਰ ਕੋਈ ਇੱਥੇ ਮੌਜੂਦ ਸੀ?
ਆ ਹੈਗੇ ਆ, ਉਹਦੇ ਭਰਾ ਵਾ, ਉਹਦੇ ਜੀਜਾ ਜੀ ਆ। ਇਹ ਸਗਾ ਭਰਾ ਵਾ, ਇਹ ਸਗਾ ਜੀਜਾ ਵਾ, ਇਹਦੀ ਭੈਣ ਆ।
ਭਰਾ ਦਾ ਨਾਮ?
ਤੁਹਾਡੇ ਨਾਲ ਕਿੰਨੇ ਦਿਨ ਤੁਹਾਡਾ ਭਰਾ ਰਹਿੰਦਾ ਸੀਗਾ?
इत्थे जी 7-8 महीने से काम करते थे जी, दिसंबरे से। और देख लीजिए, छोटे छोटे 4 बच्चे हैं। यहाँ पर ठेकेदार के बिल्कुल काली किया रहता है काम, जल्दी करो जल्दी करो, न कोई सेफ्टी बेल्ट है न कुछ है। मेरा मैं 2-4 जने पानी पीने के लिए बोला जो पानी ले आओ। मैं एक मंजिल नीचे था, तीसरी मंजिल में पानी लेकर आया, रोला पारा देखे तो गिरा हुआ है।
आप भी उसी ठेकेदार के पास काम करते थे?
मैं भी ठेकेदार के पास काम करता था, विनोद राय।
क्या ठेकेदार का क्या नाम है? वो कहाँ का रहने वाला है?
वो भी बिहार का, हमारे गांव का है जी।
ਤੇ ਜੇ ਸਕੂਲ ਆ, ਇਸ ਸਕੂਲ ਦੇ ਕੋਈ ਮਾਲਿਕ, ਕੋਈ ਉਹਨਾਂ ਦੇ ਪਾਰਟਨਰ, ਹੋਰ ਕੋਈ ਲੋਕ ਆਏ ਤੁਹਾਡੇ ਨਾਲ ਮਿਲੇ ਕੋਈ?
अब ਇਹ ਥਾਣੇ ਆਏ ਹੋ ਇਸ ਮੈਟਰ में?
ਨਹੀਂ,
नहीं मिले हैं सर।
ਕੁਲਦੀਪ ਜੀ, ਜਿਹੜਾ ਸਕੂਲ ਸੀਗਾ, ਸਕੂਲ ਦੇ ਕਿੰਨੇ ਪਾਰਟਨਰ ਨੇ, ਕੌਣ ਕੌਣ ਆ ਜਿਹੜੇ ਤੁਹਾਡੇ ਨਾਲ ਅਜੇ ਕੰਟੈਕਟ ਕਰਨ ਦੀ ਕੋਈ?
ਇਹ ਚਾਰ ਪਾਰਟਨਰ ਆ ਜੀ। ਮੇਰਾ ਤਾਂ ਇੱਕ ਸੁਨੀਲ ਕੁਮਾਰ ਕੁਛ ਹੈਗਾ, ਉਹਨਾਂ ਨਾਲ ਮੇਰੀ ਹਜੇ ਗੱਲ ਹੋਈ ਆ,
ਅੱਛਾ ਜੀ।
ਹੋਰ ਮੇਰੀ ਕਿਸੇ ਨਾਲ ਹਜੇ ਗੱਲ ਕੋਈ ਨਹੀਂ ਹੋਈ।
ਥਾਣੇ ਜਾਏ, ਥਾਣੇ ਤੁਹਾਨੂੰ ਐਸਐਚਓ ਨੇ ਕੀ ਇਸ ਮਾਮਲੇ 'ਚ ਆਸ਼ਵਾਸਨ ਦਿੱਤਾ ਹੈ?
ਐਚਐਸਓ ਸਾਹਿਬ ਨੇ ਕਿਹਾ ਵੀ ਜਿਹੜੀ ਬਣਦੀ ਕਾਰਵਾਈ ਆ ਉਹ ਮੈਂ ਕਰੂੰਗਾ, ਉਦੋਂ ਪਿੱਛੇ ਨਹੀਂ ਹਟਦਾ। ਤੇ ਐਸਓ ਸਾਹਿਬ ਦੀ ਸਾਨੂੰ ਗੱਲ ਵੀ ਵਧੀਆ ਲੱਗੀ ਹੈ, ਚਲੋ ਜੇ ਕਾਰਵਾਈ ਕਰ ਰਹੇ ਆ। ਬਾਕੀ ਇਹ ਹੈ ਵੀ ਜਦੋਂ FIR ਦੀ ਕਾਪੀ ਸਾਨੂੰ ਮਿਲ ਜੂਗੀ, ਉਸ ਤੋਂ ਬਾਅਦ ਪਤਾ ਲੱਗਣਾ ਵੀ ਹੋਣਾ ਕੀ ਹੈ ਇਹਦੇ ਵਿੱਚ।
ਕਾਰਵਾਈ ਤੁਸੀਂ ਕਿਹਦੇ ਤੇ ਕਰਾਉਣਾ ਚਾਹ ਰਹੇ ਹੋ ਕਿ ਠੇਕੇਦਾਰ ਤੇ ਜਾਂ ਸਕੂਲ ਮਾਲਕ ਤੇ?
ਮਾਲਕ, ਸਕੂਲ ਮਾਲਕ ਤੇ ਜੀ, ਸਕੂਲ ਮਾਲਕ ਤੇ ਹੋਣੀ ਚਾਹੀਦੀ ਨਾਲ। ਜੇ ਠੇਕੇਦਾਰ ਉਹਦੇ ਵਿੱਚ ਗੁਨਾਹਗਾਰ ਆ ਤੇ ਸਕੂਲ ਮਾਲਕ ਉਹ ਤੋਂ ਜ਼ਿਆਦਾ ਗੁਨਾਹਗਾਰ ਆ। ਜੇ ਆਪਣੇ ਘਰੇ ਵੀ ਕੋਈ ਆਪਾਂ ਘਰ ਬਣਾਉਂਦੇ ਹਾਂ ਉੱਪਰ, ਜਦੋਂ ਆਪਣਾ ਬੱਚਾ ਡਿੱਗ ਜਾਂਦਾ ਉਹਦੇ ਵੀ ਗੁਨਾਹਗਾਰ ਆਪਾਂ ਹੁੰਦੇ ਆ, ਕਿਉਂਕਿ ਆਪਾਂ ਬਾਉਂਡਰੀ ਨਹੀਂ ਕਰਦੇ ਉੱਪਰ। ਤੇ ਚੋਥੀ ਮੰਜ਼ਿਲ ਤੇ ਤਾਂ ਉਹ ਨਹੀਂ ਹੈ ਨਹੀਂ।
ਠੀਕ ਹੈ। ਤੇ ਸਾਡਾ ਭਰਾ ਪਹਿਲੇ ਕੋਈ ਨਸ਼ਾ ਪੱਤਾ ਕਰਦਾ ਸੀ ਜਾਂ ਏਦਾਂ ਹੀ ਰਹਿੰਦਾ ਸੀ? ਕੋਈ ਨਸ਼ਾ ਪਤਾ ਨਹੀਂ। ਡਿਊਟੀ ਟਾਈਮ ਕਿੱਦਾਂ ਸੀਗਾ? ਠੀਕ ਹੈ, ਮੈਂਟਲੀ ਸੈਟ ਸੀ?
नशा पत्ता जर्दा करता था जी, जर्दा खाता था, इसके अलावा नहीं कुछ खाता था।
ਤੇ ਠੇਕੇਦਾਰ ਦੇ ਕੋਲ ਕਿੰਨੇ ਦਿਨ ਸੇ ਕੰਮ ਕਰਦਾ ਸੀ?
काम ये 8-9 महीने से करता था ये।
ਆਪ ਵੀ ਉਸੀ ਪਾਸ।
ਇੱਕ ਭਾਮੀਆਂ ਖੁਰਦ ਦੇ ਵਿੱਚ ਜੀ ਇੱਕ ਸਕੂਲ ਅੰਡਰ ਕੰਸਟਰਕਸ਼ਨ ਹੈ, ਉਹਦੇ ਵਿੱਚ ਇੱਕ ਲੇਬਰ ਕਲਾਸ ਬੰਦੇ ਦੀ ਕੱਲ੍ਹ ਫੋਰਥ ਫਲੋਰ ਤੋਂ ਡਿੱਗ ਕੇ ਡੈਥ ਹੋ ਗਈ ਹੈ।
ਜੀ ਸਰ।
ਉਹਦੀ ਬੋਡੀ ਅਸੀਂ ਮੋਰਚਰੀ 'ਚ ਰਖਾਈ ਹੋਈ ਹੈ ਅਤੇ ਹੁਣ ਉਹਦੇ ਪਰਿਵਾਰ ਦੇ ਮੈਂਬਰ ਆ ਰਹੇ ਨੇ, ਆਪਸ 'ਚ ਸਲਾਹ ਕਰਕੇ ਜੋ ਬਿਆਨ ਲਿਖਾਉਂਦੇ ਨੇ ਉਸ ਅਨੁਸਾਰ ਅਸੀਂ ਕਾਰਵਾਈ ਕਰਾਂਗੇ।
ਜੀ। ਹਾਂ। ਸਰ, ਇਹ ਕਿਹੜੀ ਮੰਜ਼ਿਲ ਤੋਂ ਫਿਰ ਕੰਮ ਕਰ ਰਹੇ ਹੋ?
ਜੋ ਪਤਾ ਲੱਗਿਆ ਇਨੀਸ਼ੀਅਲ ਇਨਕੁਆਇਰੀ ਤੋਂ, ਇਹ ਫੋਰਥ ਫਲੋਰ 'ਤੇ ਕੰਮ ਕਰ ਰਿਹਾ ਸੀ।
ਇਹ ਕਿੰਨੇ ਦਿਨਾਂ ਤੋਂ ਉੱਥੇ ਕੰਮ ਕਰ ਰਹੇ?
ਇਹ ਹਫ਼ਤਾ ਕੁ ਪਹਿਲਾਂ ਹੁਣ ਆਇਆ ਅਤੇ ਪਹਿਲਾਂ ਵੀ ਕਾਫੀ ਟਾਈਮ ਕੰਮ ਕਰਕੇ ਗਿਆ ਇਸ ਠੇਕੇਦਾਰ ਕੋਲ।
ਤੇ ਜਦੋਂ ਇਹ ਬੰਦਾ ਗਿਰਿਆ, ਇਹਦੀ ਮੌਕੇ ਤੇ ਡੈਥ ਹੋਈ ਹੈ ਜਾਂ ਫਿਰ ਹਸਪਤਾਲ ਜਾਂਦਾ?
ਥੋੜ੍ਹਾ ਬਹੁਤ ਇਹ ਸਾਹ ਚੱਲਦੇ ਸੀਗੇ ਡਿਊਰਿੰਗ ਜਦੋਂ ਇਹਨੂੰ ਹੋਸਪਿਟਲਾਈਜ਼ ਕਰਾਇਆ ਜਾ ਰਿਹਾ ਸੀਗਾ।
ਤੇ ਜਦੋਂ ਵਰਕ ਕਰ ਰਿਹਾ ਸੀਗਾ ਤਾਂ ਉੱਥੇ ਇਹਨੂੰ ਕੋਈ ਸੇਫਟੀ ਵਗੈਰਾ ਪ੍ਰੋਵਾਈਡ ਸੀ ਕਿ ਨਹੀਂ?
ਉਹ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਹੁਣ ਕੋਰਸ ਆਫ ਹਾਂਜੀ, ਪਰਿਵਾਰ ਆ ਰਿਹਾ ਜੀ, ਸਲਾਹ ਕਰ ਰਹੇ ਨੇ, ਸਲਾਹ ਕਰਕੇ ਬਿਆਨ ਲਿਖਾ ਦਿੰਦੇ ਨੇ, ਉਸ ਅਕੋਰਡਿੰਗ ਅਸੀਂ ਫਿਰ ਇਨਕੁਆਇਰੀ ਕਰਕੇ ਜੋ ਬਣਦੀ ਹੈ ਕਾਰਵਾਈ ਕਰਾਂਗੇ।
ਠੀਕ ਹੈ ਜੀ। ਪਰਿਵਾਰ ਦੀ ਕੀ ਮੰਗ? ਪਰਿਵਾਰ ਵੱਲੋਂ ਕੀ ਮੰਗ ਉਹਨਾਂ ਦੀ?
ਹਾਂਜੀ।
LUDHIANA DAILY NEWS ਤੋਂ ਜੀ ਪੱਤਰਕਾਰ ਗੱਲ ਕਰ ਰਿਹਾ ਸਰ, ਹੋਰ ਠੀਕ ਹੋ?
ਜੀ ਸਰ, ਹਾਂਜੀ, ਨਮਸਕਾਰ ਜੀ, ਠੀਕ ਹੈ ਜੀ।
ਸਰ, ਇੱਕ ਨਾ ਤੁਹਾਡੇ ਅੱਜ ਸੋਰੀ ਕੱਲ੍ਹ ਕੋਈ ਬੰਦਾ ਗਿਰਿਆ ਕੋਈ ਪ੍ਰਵਾਸੀ।
ਹਾਂ ਜੀ ਜੀ।
ਜੀ ਸਰ, ਉਹਦੇ ਬਾਰੇ ਪਤਾ ਕਰਨਾ ਸੀਗਾ ਸਰ, ਕੀ ਮਾਮਲਾ ਕੀ ਸੀਗਾ, ਪਤਾ ਲੱਗੂ ਸਰ?
ਭਾਅ ਜੀ, ਬੰਦਾ ਕੰਮ ਕਰਦਾ ਪਿਆ ਸੀਗਾ ਸਕੂਲ ਬਿਲਡਿੰਗ 'ਚ, ਬਿਲਡਿੰਗ ਬਣਦੀ, ਬਿਲਡਿੰਗ 'ਚ ਕੰਮ ਕਰ ਰਿਹਾ ਸੀ ਜੀ।
ਜੀ ਸਰ ਜੀ। ਠੀਕ ਹੈ ਸਰ।
ਅਤੇ ਬਾਕੀ ਬੰਦਿਆਂ ਨੇ ਦੱਸਿਆ ਵੀ ਨਹੀਂ ਗਾਂਜਾ ਗੁੰਜਾ ਪੀਤਾ, ਨਸ਼ਾ ਨੁਸ਼ਾ ਕੀਤਾ, ਉੱਪਰ ਗਿਆ।
ਹਾਂਜੀ।
ਅਤੇ ਕੋਈ ਪੈਰ 'ਤੇ ਨਹੀਂ ਚੜ੍ਹਿਆ ਸੀ, ਕੋਈ ਕਿਤੇ ਨਹੀਂ ਸੀਗਾ ਜੀ।
ਸੁਨੀਲ ਸੁਨੀਲ ਭਾਅ ਜੀ, ਇੱਕ ਗੱਲ ਕਰਨੀ ਸੀ ਕਿ ਇੱਕ ਸੇਫਟੀ ਬੈਲਟ ਨਹੀਂ ਦੇ ਸਕਦੇ ਕਿਸੇ ਪ੍ਰੋਵਾਈਡ ਨਹੀਂ ਕੀਤੀ ਹੋਈ ਆਪਾਂ ਨੂੰ ਲੇਬਰ ਵਾਲੇ ਨੂੰ?
ਸਿੰਪਲ ਲੈਂਚ ਭਾਜੀ ਕਿਤੇ ਲਮਕਿਆ ਹੋਇਆ ਬੰਦਾ ਫਿਰ ਤਾਂ ਸੇਫਟੀ ਬੈਲਟ ਹੋਵੇ, ਜੇ ਪੈਰ 'ਤੇ ਚੜ੍ਹਿਆ ਹੋਵੇ ਸੇਫਟੀ ਬੈਲਟ ਹੋਵੇ ਜੀ। ਕਿਤੇ ਨਹੀਂ ਕੋਈ ਪੈਰ ਚੜ੍ਹਿਆ ਨਹੀਂ ਸੀ ਪੈਰ 'ਤੇ, ਪੈਰ 'ਤੇ ਕਿਤੇ ਕੋਈ ਪੈਰ ਨਹੀਂ ਲੱਗੀ ਹੋਈ ਸੀ ਜੀ।
ਨਹੀਂ, ਜੇ ਪੈੜ 'ਤੇ ਚੜ੍ਹਿਆ ਹੋਊਗਾ ਤਾਂ ਹੀ ਸੇਫਟੀ ਬੈਲਟ ਹੋਊਗੀ ਨਾ ਜੇ ਬਾਈ ਚਾਂਸ। ਜੀ।
ਪਲੇਨ ਛੱਤ ਦੇ ਉੱਪਰ ਸੀਗਾ ਜੀ।
ਜੀ, ਅਤੇ ਇੱਕ ਮੈਂ ਤੁਹਾਨੂੰ ਦੱਸਦਾ, ਇੱਕ ਜਿਹੜੀ ਉਹਦਾ ਕਹਿੰਦੇ ਪਏ ਉਹਨਾਂ ਘਰਦਿਆਂ ਆਰੋਪ ਆ ਕਿ ਕਿੰਨਾ ਚਿਰ ਤੋਂ ਮਤਲਬ ਕੰਮ ਕਰ ਰਿਹਾ ਸੀ ਇਹ ਇਸ ਟਾਈਮ ਤੁਹਾਡੇ ਕੋਲ?
ਬਾਈ ਸਰ, ਠੇਕੇਦਾਰ ਕੋਲ ਹੀ ਕੰਮ ਕਰ ਰਿਹਾ ਸੀ। ਮੈਂ ਠੇਕੇਦਾਰ ਨੂੰ ਠੇਕਾ ਦਿੱਤਾ ਹੋਇਆ ਸੀ ਵਿਦ ਰਿਟਨ ਐਗਰੀਮੈਂਟ ਜੀ।
ਜੀ।
ਉਹ ਠੇਕੇਦਾਰ ਇੱਥੇ ਹੀ ਹੋਣਾ।
ਤੁਹਾਡੇ ਕੋਲ, ਅੱਛਾ ਜੀ।
ਹਾਂਜੀ, ਉਹਨਾਂ ਕੋਲ ਉਹਦੇ ਕੋਲ ਪਿਛਲੇ ਮੇਰੇ ਅਕੋਰਡਿੰਗ ਪਿਛਲੇ 3-4 ਮਹੀਨੇ 5 ਮਹੀਨੇ ਤੋਂ ਕੰਮ ਕਰ ਰਿਹਾ ਹੋਊਗਾ ਜੀ।
ਠੀਕ ਹੈ ਸਰ, ਠੀਕ ਹੈ।
ਵਿੱਚ ਵਿੱਚ ਪਿੰਡ ਗਿਆ ਵੀ ਹੈ, ਹੁਣ ਹਵਾ ਲਗਾਉਣ ਵਾਸਤੇ ਸ਼ਾਇਦ ਵਾਪਸ ਆਇਆ ਵੀ ਫਿਰ ਜੀ।
ਠੀਕ ਹੈ ਸਰ, ਠੀਕ ਹੈ। ਮਤਲਬ ਹੋਰ ਵੀ ਕੋਈ ਤੁਹਾਡੇ ਕੋਲ ਟੋਟਲ ਕਿੰਨੇ ਕੁ ਇੱਥੇ ਠੇਕੇਦਾਰ ਕਿੰਨੇ ਕੁ ਬੰਦੇ ਕੰਮ ਕਰ ਰਹੇ ਸੀ ਭਾਅ ਜੀ ਉੱਦਾਂ?
ਜੀ ਜੀ ਜੀ। ਉਸ ਦਿਨ ਠੇਕੇਦਾਰ ਕੋਲ 8-10 ਬੰਦੇ ਕੰਮ ਕਰ ਰਹੇ ਹੋਣੇ ਜੀ ਉੱਥੇ।
ਜੀ।
ਜੀ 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 ਜੀ।
ਠੀਕ ਹੈ ਸਰ।